ਇੱਥੇ ਆ ਕੇ ਬੰਦਾ ਹਿੰਮਤ ਹਾਰ ਜਾਂਦਾ, ਇੱਥੇ ਆ ਕੇ ਬੰਦੇ ਦਾ ਦਿਲ ਟੁੱਟਦਾ। ਕੋਈ ਇਹ ਰੱਖਣੀਆਂ ਨਹੀਂ ਔਖੀਆਂ, ਕੋਈ ਨੀਰਾ ਚਾਰਾ ਕੋਈ ਸੰਭਾਲਣ ਬਣਾਉਣੀ ਬਈ ਔਖਾ ਹਨਾ। ਜਦੋਂ ਬੰਦੇ ਦਾ ਪੁੱਤਾਂ ਵਾਂਗੂ ਪਾਲਿਆ ਜਾਨਵਰ ਹੱਥਾਂ 'ਚੋਂ ਜਾਂਦਾ ਨਾ, ਤੇ ਘਰੋਂ ਚੁਕਾਉਣਾ ਜਾਂ ਮਿੱਟੀ 'ਚ ਨੱਪਣਾ ਬਈ ਉਦੋਂ ਔਖਾ ਗਾ। ਆ ਮੇਰੇ ਪਿੰਡ ਦਾ ਭਰਾ ਗਾ ਬਾਈ ਗੋਰਾ, ਇੱਕ ਇਹਦੀ ਮੱਝ ਬਾਈ ਜੀ ਪਿਛਲੇ ਸੂਏ, ਉਹ ਵੀ ਇਸੇ ਤਰ੍ਹਾਂ ਹੀ ਸੂਣ ਵਾਲੀ ਮੱਝ, ਤੇਈ ਚੌਵੀ ਕਿਲੋ ਦੁੱਧ ਵਾਲੀ, ਉਹੀ ਵੀਰੇ ਭੰਗ ਦੇ ਭਾਣੇ ਬਾਗੀ। ਤੇ ਇੱਕ ਬਾਈ ਜੀ ਆਹ ਝੋਟੀ, ਨੇੜੇ ਤੇੜੇ ਆਸੇ-ਪਾਸੇ ਪਿੰਡਾਂ 'ਚ ਇਹੋ ਜਿਹਾ ਪਸ਼ੂ ਹੈ ਨਹੀਂ ਸੀ ਵੀਰੇ। ਬਾਈ ਦਾ ਰੋ ਰੋ ਯਾਰ ਬੁਰਾ ਹਾਲ ਹੋਇਆ ਪਿਆ। ਬਾਈ ਬਣੇ ਤੁਹਾਨੂੰ ਜਿੰਨੇ ਭਰਾ ਵੀਡੀਓ ਦੇਖਦੇ ਹੋ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਭਰਾ ਬਣੇ, ਜਿੰਨੀ ਹੋ ਸਕਦੀ ਹੈ ਬਾਈ ਦੀ ਯਾਰ ਜ਼ਰੂਰ ਸਹਾਇਤਾ ਕਰਿਓ। ਬਾਈ ਦਾ ਮੋਬਾਇਲ ਨੰਬਰ ਚੱਲੀ ਜਾਂਦਾ। ਪਿੰਡ ਵੀਰੇ ਕੋਟ ਭਾਰਾ ਸਾਡਾ, ਜ਼ਿਲ੍ਹਾ ਬਠਿੰਡਾ। ਗਰਾਊਂਡ 'ਤੇ ਆ ਕੇ, ਕੋਲੇ ਆ ਕੇ ਤੁਸੀਂ ਆਪਦੀ ਤਸੱਲੀ ਕਰਕੇ ਜਿੰਨੀ ਤੁਸੀਂ ਸਹਾਇਤਾ ਕਰਨੀ ਚਾਹੁੰਦੇ ਹੋ ਵੀਰੇ ਹਨਾ, ਜਾਂ ਕੋਈ ਵੀ ਦੁੱਖ ਵੰਡਾਉਣਾ ਚਾਹੁੰਦਾ, ਬਾਈ ਦਾ ਇਹ ਨੰਬਰ ਆ, ਤਾਂ ਫੋਨ ਕਰ ਲਿਓ ਵੀਰੇ। ਜਮਾ ਯਾਰ ਸੂਪ ਹੀ ਸੀ ਵਧੀਆ ਮੱਝ ਨੂੰ, ਬਸ ਕੁਛ ਕਾਰਨ ਹੀ ਪਤਾ ਨਹੀਂ ਕੀ ਬਣਿਆ, ਕਿਸਮਤ ਮਾੜੀ ਜਾਂ ਕੁਛ ਵੀ ਲਾ ਲਓ ਹਨਾ ਬਾਈ। ਕੱਲਾ ਬੱਚਾ ਰਹਿ ਗਿਆ ਆ ਪਿਆ ਇਹਦਾ ਕੱਟਾ, ਚੁੰਗਣੀ ਨਾਲ ਬਾਈ ਦੁੱਧ ਪਿਆਉਂਦਾ। ਕਿੱਥੇ ਤਾਂ ਬਾਈ ਨੇ ਹੁਣ ਘਰੇ ਆਪ ਦੁੱਧ ਹੋ ਜਾਣਾ ਸੀ, ਮੁੱਲ ਲਿਆ ਕੇ ਕਟਰੂ ਨੂੰ ਵੀ ਦੁੱਧ, ਘਰੇ ਵੀ ਸਾਰਾ ਮੁੱਲ ਦਾ ਦੁੱਧ ਵੀਰੇ। ਇੱਕ ਪਸ਼ੂ ਸੀਗਾ ਆਹ, ਨਾਲ ਹੋਰ ਦੋ ਛੋਟੇ ਹੈਗੇ ਆ, ਚਲੋ ਦੋ ਕੱਟੇ ਤੇ ਇੱਕ ਝੋਟੀ ਰੱਖੀ ਹੋਈ ਹੈ ਬਾਈ ਨੇ। ਦੁੱਧ ਵਾਲਾ ਇੱਕ ਪਸ਼ੂ ਸੀਗਾ। ਇੱਥੇ ਆ ਕੇ ਬੰਦਾ ਹਿੰਮਤ ਹਾਰ ਜਾਂਦਾ ਓਏ। ਜਿਹਨੇ ਦੁੱਖ ਵੰਡਾਉਣਾ, ਜਿਹਨੇ ਕੋਈ ਸਹਾਇਤਾ ਕਰਨੀ ਹੈ ਵੀਰੇ, ਆਹ ਮੌਕੇ ਤੇ ਕਿਸੇ ਦੀ ਸਹਾਇਤਾ ਕਰ ਦਿਓ ਨਾ। ਤੇ ਜੇ ਤੁਸੀਂ ਇਹ ਵੀ ਕੋਈ ਹੋਰ ਬਈ ਪੈਸੇ ਦੀ ਸਹਾਇਤਾ ਨਹੀਂ ਕਰ ਸਕਦੇ ਹਨਾ, ਤਾਂ ਮੈਨੂੰ ਤਾਂ ਜਿੰਨੀ ਵੀ ਵੀਡੀਓ ਦੀ ਕਮਾਈ ਆਊਗੀ, ਤੁਸੀਂ ਵੀਰ ਬਣੇ ਸ਼ੇਅਰ ਤਾਂ ਕਰ ਸਕਦੇ ਹੋ। ਕੋਈ ਆਪਾਂ ਸ਼ੇਅਰ ਕਰਕੇ ਕਿਸੇ ਦਾ ਆਪਣਾ ਭਲਾ ਹੋ ਜੇ ਹਨਾ, ਕੋਈ ਵੀਡੀਓ ਵੱਧ ਚੱਲ ਜੇ, ਚੰਗੇ ਪੈਸੇ ਆਣ, ਤਾਂ ਮੈਂ ਬਾਈ ਨੂੰ ਸਾਰੇ ਪੈਸੇ ਦਊਂਗਾ ਉਹ, ਇੰਨਾ ਮੈਂ ਕਰ ਸਕਦਾ। ਤੁਸੀਂ ਇੰਨੀ ਸਹਾਇਤਾ ਤਾਂ ਕਰ ਦਿਓ ਵੀਰ ਬਣੇ। ਬਾਕੀ ਬਾਈ ਇਹੋ ਜਿਹਾ ਮਾੜਾ ਟਾਈਮ ਨਾ ਤਾਂ ਕਿਸੇ ਤੇ ਆਵੇ ਤੇ ਨਾ ਰੱਬਾ ਇਹੋ ਜਿਹੀਆਂ ਮੇਰੇ ਤੋਂ ਵੀਡੀਓ ਪਾਉਣੀਆਂ ਬਹੁਤ ਔਖੀਆਂ, ਇਹੋ ਜਿਹਾ ਕਿਸੇ ਤੇ ਟਾਈਮ ਹੀ ਨਾ ਆਵੇ, ਇਹੋ ਜਿਹੀ ਵੀਡੀਓ ਨਾ ਹੀ ਪਵੇ। ਰੱਬਾ ਸਾਰਿਆਂ ਤੇ ਭਲੀ ਰੱਖੀ, ਇਹ ਦੁੱਖ ਨਾ ਆਉਣ। ਬੰਦੇ ਦਾ ਸਿਰ ਦੁਖਣ ਲੱਗ ਜੇ, ਕੋਈ ਬਿਮਾਰ ਹੋ ਜੇ, ਦੱਸ ਤਾਂ ਦਊ, ਇਹਨਾਂ ਦਾ ਬਹੁਤ ਔਖਾ ਹੋ ਜਾਂਦਾ ਬਾਈ।